ਸਰ, ਨਿੱਕਰ ਪਈ।
ਕਿੱਥੇ ਲੱਗੀ ਗੋਲੀ?
ਆ ਸਰ, ਮੈਂ ਤੁਹਾਨੂੰ ਕਹਿ ਰਿਹਾ ਕਿ ਆ ਤੇ ਆ ਵੇਖੋ। ਆ ਵੀ ਪਿੱਛੇ।
ਜੈ ਗੁਰੂ ਵਾਲਮੀਕੀ, ਜੈ ਭੀਮ, ਜੈ ਭਾਰਤ। ਮੈਂ ਜੀ ਰਿਸ਼ੀ ਮੱਟੂ, ਸਾਡੇ ਨਾਲ ਬਾਬਾ ਹਰਦੇਵ ਨਾਥ ਜੀ। ਨਾਥ ਜੀ, ਦੱਸੋ ਆਪਣੇ ਵਿਚਾਰ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਜੋ ਇੱਕ ਸਿਮਰਨ ਭੈਣ ਦੇ ਘਰ ਗੋਲੀ ਚੱਲਦੀ ਆ ਅਣਪਛਾਤੇ ਬੰਦਿਆਂ ਵੱਲੋਂ, ਮੈਂ ਪੁਲਿਸ ਪ੍ਰਸ਼ਾਸਨ ਅਗਾੜੀ ਬੇਨਤੀ ਕਰਦਾ ਆ, ਜੋ ਦਿਨੋਂ ਦਿਨ ਜਿਹੜੇ ਇਹ ਦਿਲ ਵੱਧਦੇ ਜਾ ਰਹੇ ਆ, ਤੇ ਇਹਨਾਂ ਨੂੰ ਬੇਨਤੀ ਕਰਦਾ ਵੀ ਇਹ ਜੇ ਜਲਦ ਤੋਂ ਜਲਦ ਇਹਨਾਂ ਤੇ ਕਾਰਵਾਈ ਕੀਤੀ ਜਾਵੇ, ਇਹਨਾਂ ਨੂੰ ਗੈਂਗਸਟਰਾਂ ਨੂੰ ਅੰਦਰ ਸੁੱਟਿਆ ਜਾਵੇ ਤੇ ਬਣਦੀ ਕਾਰਵਾਈ ਕੀਤੀ ਜਾਵੇ, ਉਸ ਭੈਣ ਨੂੰ ਇਨਸਾਫ ਦਿੱਤਾ ਜਾਵੇ ਜਿਹਦੇ ਘਰ ਗੋਲੀ ਚਲਾਈ ਗਈ ਹੈ ਜੀ। ਸਿਮਰਨ ਭੈਣ ਦੇ ਘਰ ਜਾ ਕੇ ਗੋਲੀ ਚਲਾਈ ਆ ਅਣਪਛਾਤਿਆਂ ਵੱਲੋਂ। ਮੈਂ ਬੇਨਤੀ ਕਰਦਾ ਵਾਂ, ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਹਾਂਜੀ, ਜੈ ਗੁਰੂ ਵਾਲਮੀਕੀ ਜੀ। ਇਹ ਜਿਹੜੇ ਵੇਰਕਾ ਵਿਖੇ ਇਹ ਜਿਹੜੀ ਗੋਲੀ ਚੱਲੀ ਆ ਜੀ ਅਮਨ ਸਿਮਰਨ ਦੇ ਘਰ, ਉਥੇ ਅਮਨ ਵੀ ਮੌਕੇ ਤੇ ਮੌਜੂਦ ਸੀ ਤੇ ਕੁਝ ਵਿਅਕਤੀਆਂ ਵੱਲੋਂ, ਜਿਹੜੇ ਅਣਪਛਾਤੇ ਵਿਅਕਤੀ ਜਾਂ ਕੁਝ ਵਿਅਕਤੀ ਸੀ, ਉਹਨਾਂ ਵੱਲੋਂ ਇਹ ਜਿਹੜੀ ਆ ਗੁੰਡਾਗਰਦੀ ਕੀਤੀ ਗਈ ਆ ਤੇ ਇੱਕ ਗੋਲੀ ਜਿਹੜੀ ਆ ਇਹ ਅਮਨ ਦੇ ਪਿੰਡ ਦੇ ਲਾਗੋਂ ਦੀ ਖਹਿ ਕੇ ਲੰਘੀ ਆ ਤੇ ਉਹਦੇ ਖੋਲ ਪੁਲਿਸ ਨੂੰ ਬਰਾਮਦ ਕਰਕੇ ਦਿੱਤੇ ਗਏ ਆ। ਤੇ ਅਸੀਂ ਪ੍ਰਸ਼ਾਸਨ ਤੋਂ ਬੇਨਤੀ ਕਰਦੇ ਆ ਕਿ ਵੈਰੀਫਾਈ ਕਰਕੇ ਦੋਸ਼ੀਆਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਜੋ ਇਹਨਾਂ ਨੂੰ ਇਨਸਾਫ ਮਿਲ ਸਕੇ। ਜੈ ਗੁਰੂ ਵਾਲਮੀਕੀ, ਜੈ ਭੀਮ, ਜੈ ਭਾਰਤ।
ਸਰ, ਨਿੱਕਰ ਪਈ।
ਕਿੱਥੇ ਲੱਗੀ ਗੋਲੀ?
ਆ ਸਰ, ਮੈਂ ਤੁਹਾਨੂੰ ਕਹਿ ਰਿਹਾ ਕਿ ਆ ਤੇ ਆ ਵੇਖੋ। ਆ ਵੀ ਪਿੱਛੇ।
ਜੈ ਗੁਰੂ ਵਾਲਮੀਕੀ, ਜੈ ਭੀਮ, ਜੈ ਭਾਰਤ। ਮੈਂ ਜੀ ਰਿਸ਼ੀ ਮੱਟੂ, ਸਾਡੇ ਨਾਲ ਬਾਬਾ ਹਰਦੇਵ ਨਾਥ ਜੀ। ਨਾਥ ਜੀ, ਦੱਸੋ ਆਪਣੇ ਵਿਚਾਰ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਜੋ ਇੱਕ ਸਿਮਰਨ ਭੈਣ ਦੇ ਘਰ ਗੋਲੀ ਚੱਲਦੀ ਆ ਅਣਪਛਾਤੇ ਬੰਦਿਆਂ ਵੱਲੋਂ, ਮੈਂ ਪੁਲਿਸ ਪ੍ਰਸ਼ਾਸਨ ਅਗਾੜੀ ਬੇਨਤੀ ਕਰਦਾ ਆ, ਜੋ ਦਿਨੋਂ ਦਿਨ ਜਿਹੜੇ ਇਹ ਦਿਲ ਵੱਧਦੇ ਜਾ ਰਹੇ ਆ, ਤੇ ਇਹਨਾਂ ਨੂੰ ਬੇਨਤੀ ਕਰਦਾ ਵੀ ਇਹ ਜੇ ਜਲਦ ਤੋਂ ਜਲਦ ਇਹਨਾਂ ਤੇ ਕਾਰਵਾਈ ਕੀਤੀ ਜਾਵੇ, ਇਹਨਾਂ ਨੂੰ ਗੈਂਗਸਟਰਾਂ ਨੂੰ ਅੰਦਰ ਸੁੱਟਿਆ ਜਾਵੇ ਤੇ ਬਣਦੀ ਕਾਰਵਾਈ ਕੀਤੀ ਜਾਵੇ, ਉਸ ਭੈਣ ਨੂੰ ਇਨਸਾਫ ਦਿੱਤਾ ਜਾਵੇ ਜਿਹਦੇ ਘਰ ਗੋਲੀ ਚਲਾਈ ਗਈ ਹੈ ਜੀ। ਸਿਮਰਨ ਭੈਣ ਦੇ ਘਰ ਜਾ ਕੇ ਗੋਲੀ ਚਲਾਈ ਆ ਅਣਪਛਾਤਿਆਂ ਵੱਲੋਂ। ਮੈਂ ਬੇਨਤੀ ਕਰਦਾ ਵਾਂ, ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਹਾਂਜੀ, ਜੈ ਗੁਰੂ ਵਾਲਮੀਕੀ ਜੀ। ਇਹ ਜਿਹੜੇ ਵੇਰਕਾ ਵਿਖੇ ਇਹ ਜਿਹੜੀ ਗੋਲੀ ਚੱਲੀ ਆ ਜੀ ਅਮਨ ਸਿਮਰਨ ਦੇ ਘਰ, ਉਥੇ ਅਮਨ ਵੀ ਮੌਕੇ ਤੇ ਮੌਜੂਦ ਸੀ ਤੇ ਕੁਝ ਵਿਅਕਤੀਆਂ ਵੱਲੋਂ, ਜਿਹੜੇ ਅਣਪਛਾਤੇ ਵਿਅਕਤੀ ਜਾਂ ਕੁਝ ਵਿਅਕਤੀ ਸੀ, ਉਹਨਾਂ ਵੱਲੋਂ ਇਹ ਜਿਹੜੀ ਆ ਗੁੰਡਾਗਰਦੀ ਕੀਤੀ ਗਈ ਆ ਤੇ ਇੱਕ ਗੋਲੀ ਜਿਹੜੀ ਆ ਇਹ ਅਮਨ ਦੇ ਪਿੰਡ ਦੇ ਲਾਗੋਂ ਦੀ ਖਹਿ ਕੇ ਲੰਘੀ ਆ ਤੇ ਉਹਦੇ ਖੋਲ ਪੁਲਿਸ ਨੂੰ ਬਰਾਮਦ ਕਰਕੇ ਦਿੱਤੇ ਗਏ ਆ। ਤੇ ਅਸੀਂ ਪ੍ਰਸ਼ਾਸਨ ਤੋਂ ਬੇਨਤੀ ਕਰਦੇ ਆ ਕਿ ਵੈਰੀਫਾਈ ਕਰਕੇ ਦੋਸ਼ੀਆਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਜੋ ਇਹਨਾਂ ਨੂੰ ਇਨਸਾਫ ਮਿਲ ਸਕੇ। ਜੈ ਗੁਰੂ ਵਾਲਮੀਕੀ, ਜੈ ਭੀਮ, ਜੈ ਭਾਰਤ।